ਇੱਕ ਵਾਰੀ ਜਿਹੜਾ ਵਾਹਿਗੁਰੂ ਕਹਿੰਦਾ ਨਾ, ਉਹਨੂੰ ਬਹੁਤ ਵੱਡਾ ਫਲ ਮਿਲਦਾ। ਜਿਹੜਾ ਕੋਈ ਇੱਕ ਮਾਲਾ ਜਪ ਲਵੇ, ਉਹਨੂੰ ਤਾਂ ਫਲ ਗਿਣਤੀ ਮਿਣਤੀ ਕੋਈ ਨਹੀਂ ਫਲ ਦੀ। ਇੱਕ ਵਾਰੀ ਵਾਹਿਗੁਰੂ ਕਹਿ ਲਵੇ, ਅਠਾਹਠ ਤੀਰਥਾਂ ਦਾ ਕੋਈ ਇਸ਼ਨਾਨ ਕਰੇ, ਕਿੰਨਾ ਔਖਾ। ਇੱਕ ਤੀਰਥ ਤੇ ਜਾਣਾ ਹੋਵੇ ਕਿੰਨੇ ਪੈਸੇ ਲੱਗ ਜਾਂਦੇ, ਕਿੰਨਾ ਸਮਾਂ ਲੱਗਦਾ। ਅਠਾਹਠ ਤੀਰਥਾਂ ਦਾ ਇਸ਼ਨਾਨ ਬੜਾ ਔਖਾ। ਕੋਈ ਅਠਾਹਠ ਤੀਰਥਾਂ ਦਾ ਇਸ਼ਨਾਨ ਕਰੇ, ਪੈਸੇ ਖਰਚ ਕਰਕੇ, ਸਮਾਂ ਸਾ ਲਾ ਕੇ। ਭਾਈ ਗੁਰਦਾਸ ਜੀ ਕਹਿੰਦੇ ਅਠਾਹਠ ਤੀਰਥਾਂ ਦਾ ਇਸ਼ਨਾਨ, ਕੈਲਾਸ਼ ਪਰਬਤ ਤੇ ਜਾ ਕੇ ਚਾਰ ਯੁੱਗ ਤਪ ਕਰੇ। ਪਹਿਲਾਂ ਤਾਂ ਕੈਲਾਸ਼ ਪਰਬਤ ਤੇ ਚੜ੍ਹਨਾ ਹੀ ਔਖਾ, ਆਕਸੀਜਨ ਦੀ ਕਮੀ ਹੈ, ਉੱਥੇ ਕੋਈ ਜਾ ਨਹੀਂ ਸਕਦਾ। ਭਾਈ ਗੁਰਦਾਸ ਜੀ ਕਹਿੰਦੇ ਜਾ ਕੇ ਕੋਈ ਚਾਰ ਯੁੱਗ ਫਿਰ ਤਪ ਕਰਨਾ ਔਖਾ। ਅਸਮੇਧ ਜੱਗ ਇੱਕ ਇੱਕ ਔਖਾ, ਲੱਖਾਂ ਅਸਮੇਧ ਜੱਗ ਕਰੇ ਉਹ ਵੀ ਕੰਮ ਔਖਾ। ਪੁੱਠੇ ਲਟਕ ਕੇ ਆਪਣੇ ਆਪ ਨੂੰ ਸਾੜ ਦਵੇ ਅੱਗ ਦੇ ਵਿੱਚ ਹਠ ਜੱਗ ਕਰਕੇ। ਭਾਈ ਗੁਰਦਾਸ ਜੀ ਕਹਿੰਦੇ ਫਿਰ ਵੀ ਓਨਾ ਫਲ ਨਹੀਂ ਮਿਲਦਾ ਜਿੰਨਾ ਇੱਕ ਵਾਰੀ ਵਾਹਿਗੁਰੂ ਕਹਿਣ ਨਾਲ ਮਿਲਦਾ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਇੱਕ ਵਾਰੀ ਵਾਹਿਗੁਰੂ ਕਹਿ ਦਈਏ ਨਾ, ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ, ਗੁਰੂ ਨਾਨਕ ਸਾਹਿਬ ਨੇ, ਸੱਚੇ ਪਾਤਸ਼ਾਹ ਨੇ ਸਾਰੇ ਸੰਸਾਰ ਤੇ ਕਿਰਪਾ ਕੀਤੀ ਹੈ, ਕਿਸੇ ਇੱਕ ਤੇ ਕਿਰਪਾ ਨਹੀਂ ਕੀਤੀ, ਸਾਰੇ ਸੰਸਾਰ ਤੇ। ਗੁਰੂ ਨਾਨਕ ਸਾਹਿਬ ਨੇ ਕਿਸੇ ਇੱਕ ਬੰਦੇ ਦੇ ਕੰਨ 'ਚ ਫੂਕ ਨਹੀਂ ਮਾਰੀ ਵੀ ਤੈਨੂੰ ਤੈਨੂੰ ਦੇਤਾ ਬਸ। ਮਹਾਰਾਜ ਨੇ ਮੂਲ ਮੰਤਰ ਸਾਰੀ ਦੁਨੀਆ ਵਾਸਤੇ ਮਹਾਰਾਜ ਲੈ ਕੇ ਆਏ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।